ਹਾਂਜੀ ਪ੍ਰਧਾਨ ਜੀ, ਜਿਹੜੀ ਚੇਅਰਮੈਨ ਮੀਟਿੰਗ ਹੋਈਆਂ ਨੇ ਬਲਦੇਵ ਸਿੰਘ ਸਰਾਂ ਨਾਲ, ਉਹ ਮੀਟਿੰਗ ਕੋਈ ਸਿੱਟਾ ਨਿਕਲਿਆ ਅੱਜ ਤੱਕ? ਹੋਰ ਜੀ ਪ੍ਰਧਾਨ ਜੀ, ਕੀ ਹਾਲ ਚਾਲ ਆ?
ਠੀਕ ਹੈ ਜੀ।
ਜਿਹੜਾ ਪੀਐਸਪੀਸੀਐਲ ਵੱਲੋਂ ਚਿੱਠੀ ਕੱਢੀ ਗਈ ਆ ਜੋ ਕੇਂਦਰੀ ਜ਼ੋਨ ਲੁਧਿਆਣੇ ਨੂੰ ਚੀਫ ਇੰਜੀਨੀਅਰ ਨੂੰ, ਜਿਹੜੇ ਸਹਾਇਕ ਲਾਈਨਮੈਨ ਨੇ, ਲਾਈਨਮੈਨ ਜਿਹੜੇ ਰਿਟਾਇਰਮੈਂਟ ਹੋਏ ਆ, ਉਹਨਾਂ ਨੂੰ ਦੁਬਾਰਾ ਰੱਖਿਆ ਜਾ ਰਿਹਾ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ ਜੀ?
ਪ੍ਰਧਾਨ ਜੀ, ਮੈਂ ਟੈਕਨੀਕਲ ਸਰਵਿਸ ਯੂਨੀਅਨ ਦਾ ਬਠਿੰਡੇ ਸਰਕਲ ਦਾ ਸਕੱਤਰ ਅੰਗਰੇਜ਼ ਸਿੰਘ। ਅਸੀਂ ਆਪਣੀ ਟੈਕਨੀਕਲ ਸਰਵਿਸ ਯੂਨੀਅਨ ਵੱਲੋਂ, ਸਾਂਝਾ ਫੋਰਮ ਵੱਲੋਂ ਅਤੇ ਏਕਤਾ ਮੰਚ ਵੱਲੋਂ ਇਸ ਦਾ ਸਖਤ ਵਿਰੋਧ ਕਰਦੇ ਹਾਂ। ਜੋ ਇਹ ਭਰਤੀ ਕੀਤੀ ਜਾ ਰਹੀ ਆ, ਆਪਣੇ ਬਿਜਲੀ ਬੋਰਡ ਆਪ ਹੀ 58 ਸਾਲ ਤੋਂ ਬਾਅਦ ਰਿਟਾਇਰ ਕਰ ਦਿੰਦੇ ਆ, ਹੁਣ ਉਹ ਭਰਤੀ ਕੀਤੀ ਜਾ ਰਹੀ, ਉਹ ਬਿਲਕੁਲ ਗਲਤ ਆ। ਅਸੀਂ ਮੰਗ ਕਰਦੇ ਆ ਕਿ ਸਾਡੇ ਜੋ ਠੇਕੇ ਵਾਲੇ ਬੰਦੇ ਕੰਮ ਕਰਦੇ ਆ ਜਾਂ ਪੈਸਕੋ ਵਾਲੇ ਬੰਦੇ ਕੰਮ ਕਰਦੇ ਆ, ਇਹਨਾਂ ਨੂੰ ਪੱਕਾ ਕੀਤਾ ਜਾਵੇ ਜਾਂ ਇਹਨਾਂ ਦੀ ਤਨਖਾਹ ਵਿੱਚ ਵਾਧਾ ਕੀਤਾ ਜਾਵੇ। ਸਾਡੀ ਇਹ ਮੰਗ ਹੈ ਜੀ, ਅਸੀਂ ਇਸ ਦਾ ਸਖਤ ਵਿਰੋਧ ਕਰਦੇ ਹਾਂ ਪ੍ਰਧਾਨ ਜੀ।
ਹਾਂਜੀ ਪ੍ਰਧਾਨ ਜੀ, ਜਿਹੜੇ ਮੁਲਾਜ਼ਮ ਭੱਤੇ ਕੱਟੇ ਗਏ ਨੇ, ਤੁਹਾਡਾ ਉਹਨਾਂ ਬਾਰੇ ਕੀ ਵਿਚਾਰ ਆ ਭੱਤਿਆਂ ਬਾਰੇ?
ਉੱਧਰ ਰੱਖਣਾ।
ਮੋਬਾਈਲ ਭੱਤਾ ਹੋ ਗਿਆ, ਰੂਰਲ ਏਰੀਆ ਹੋ ਗਿਆ।
ਇਸ ਬਾਰੇ ਅਸੀਂ ਵੀ ਸਖਤ ਵਿਰੋਧ ਕਰਦੇ ਹਾਂ ਜੀ। ਇੱਕ ਤਾਂ ਸਾਡਾ ਬਿਜਲੀ ਦੀਆਂ ਕਿਸ਼ਤਾਂ ਰੋਕੀ ਬੈਠੇ ਆ ਜੀ, ਇੱਕ ਸਾਡੇ ਮੋਬਾਈਲ ਭੱਤਾ ਜੀ ਬੰਦ, ਲਾਈਨਮੈਨਾਂ ਦਾ ਸਾਰਿਆਂ ਦਾ ਹੀ ਬੰਦ। ਤੇ ਸਾਥੋਂ ਕੰਮ ਲੈ ਰਹੇ ਆ ਜੀ ਸਾਰਾ ਤੋਂ ਬਿਨਾਂ ਮੋਬਾਈਲ ਦੇ, ਨਾ ਸਾਨੂੰ ਕੋਈ ਮੋਬਾਈਲ ਦੇ ਮਿਲਦਾ, ਨਾ ਸਾਨੂੰ ਕੋਈ ਹੋਰ ਉਹ ਹੈਗਾ, ਆਪਦਾ ਮੋਬਾਈਲ ਹੀ ਵਰਤ ਰਹੇ ਆ ਜੀ ਇਹ ਕੰਮ। ਇਸ ਦੇ ਵੀ ਅਸੀਂ ਵਿਰੋਧ ਕਰਦੇ ਹਾਂ ਜੀ ਵੀ ਸਾਨੂੰ ਲਾਗੂ ਹੋਣੇ ਚਾਹੀਦੇ ਆ। ਲੋਕ ਬੰਦੇ ਹੌਸਲੇ ਨਾਲ ਕੰਮ ਕਰਨ ਜੀ। ਹੁਣ ਬੰਦਿਆਂ 'ਚ ਵੀ ਨਾਰਾਜ਼ਗੀ ਆਉਂਦੀ ਹੈ ਜੀ, ਵਿੱਚ ਵਿਰੋਧ ਕਰਦਾ ਵੀ ਆਪਾਂ ਆਪਦਾ ਮੋਬਾਈਲ ਨਹੀਂ ਲੈਣਾ ਜੀ, ਸਾਡੇ ਅਫਸਰਾਂ ਨਾਲ ਵੀ ਰੌਲਾ ਪੈਂਦਾ ਜੀ, ਫਿਰ ਜੇਈ ਨਾਲ ਸੌ ਸਾਨੂੰ ਉਹ ਕਰਨਾ ਪੈਂਦਾ ਜੀ। ਇਸ ਦਾ ਵੀ ਅਸੀਂ ਉਹ ਕਰਦੇ ਹਾਂ, ਸਾਨੂੰ ਇਹ ਬਿਜਲੀ ਦੀਆਂ ਕਿਸ਼ਤਾਂ ਤੇ ਮੋਬਾਈਲ ਭੱਤਾ ਲਾਗੂ ਹੋਣਾ ਚਾਹੀਦਾ ਜੀ।
ਹਾਂਜੀ ਪ੍ਰਧਾਨ ਜੀ, ਜਿਹੜੀ ਚੇਅਰਮੈਨ ਮੀਟਿੰਗ ਹੋਈਆਂ ਨੇ ਬਲਦੇਵ ਸਿੰਘ ਸਰਾਂ ਨਾਲ, ਉਹ ਮੀਟਿੰਗ ਕੋਈ ਸਿੱਟਾ ਨਿਕਲਿਆ ਅੱਜ ਤੱਕ?
ਜਿੰਨੇ ਮੀਟਿੰਗਾਂ ਹੋਈਆਂ ਸਾਡੀ ਮੀਟਿੰਗਾਂ ਵਿੱਚ ਸਾਂਝੇ ਫੋਰਮ ਇਹ ਇੱਕ ਤਰ੍ਹਾਂ ਲੋਲੀਪੋਪ ਹੀ ਦਿੰਦੇ ਆ ਰਹੇ ਨੇ। ਇਹ ਹੁਣ ਪੈਸੇ ਸੀਜ਼ਨ ਲੰਘਾਉਣ ਦੀ ਕੋਸ਼ਿਸ਼ ਕਰਦੇ ਨੇ, ਵਾਰ-ਵਾਰ ਸਾਨੂੰ ਮੀਟਿੰਗਾਂ ਦੇ ਕੇ ਮੁੱਕਰ ਰਹੇ ਨੇ ਜੀ। ਬਾਕੀ ਸਾਡੇ ਗ੍ਰਿਡਾਂ ਦੇ ਵਿੱਚ ਸਾਡੇ ਆਰਟੀਐਮ, ਸਾਡੇ ਬੱਚੇ ਜਿਨ੍ਹਾਂ ਨੂੰ ਅਜੇ ਤੱਕ ਪੇ ਬੈਂਡ ਦਾ ਏਰੀਆ ਨਹੀਂ ਦਿੱਤਾ ਗਿਆ ਜੀ, ਉਹਨਾਂ ਦੀ ਪ੍ਰਮੋਸ਼ਨ ਕੋਟਾ ਭਰਾ ਜੀ ਉਹ ਵੀ ਘਟਾਤਾ ਜੀ। ਤੇ ਗ੍ਰਿਡਾਂ ਵਿੱਚ ਸਟਾਫ ਦੀ ਘਾਟ ਬਹੁਤ ਰੜਕ ਰਹੀ ਆ। ਅਸੀਂ ਮੰਗ ਕਰਦੇ ਹਾਂ ਕਿ ਸਾਡੀ ਨਵੀਂ ਭਰਤੀ ਕੀਤੀ ਜਾਵੇ। ਜੇ ਨਵੀਂ ਭਰਤੀ ਨਾ ਹੋਊ ਜੀ, ਇਹ ਸਰਕਾਰਾਂ ਚਾਹੁੰਦੀਆਂ ਨੇ ਇਸ ਮਹਿਕਮੇ ਨੂੰ ਵੇਚਣਾ ਚਾਹੁੰਦੀ ਹੈ, ਪਰ ਅਸੀਂ ਸਾਂਝਾ ਫੋਰਮ ਤੇ ਏਕਤਾ ਮੰਚ ਅਸੀਂ ਲੋਕਾਂ ਵਿੱਚ ਗੱਲ ਲਿਜਾ ਕੇ ਇਸ ਨੂੰ ਵੇਚਣ ਨਹੀਂ ਦੇਵਾਂਗੇ ਜੀ।
ਠੀਕ ਹੈ ਜੀ। ਜੋ ਚੀਫ ਇੰਜੀਨੀਅਰ ਲੁਧਿਆਣਾ ਨੂੰ ਚਿੱਠੀ ਕੱਢੀ ਗਈ ਆ ਪੀਐਸਪੀਸੀਐਲ ਹੈੱਡ ਆਫਿਸ ਪਟਿਆਲੇ ਵੱਲੋਂ, ਸਹਾਇਕ ਲਾਈਨਮੈਨ ਜਾਂ ਥਰਮਲ ਰੋਪੜ ਦੇ ਵਿੱਚ ਜਾਂ ਥਰਮਲ ਲਹਿਰਾ ਮੁਹੱਬਤ ਦੇ ਵਿੱਚ ਜੋ ਸਾਡੇ ਸਾਥੀ ਰਿਟਾਇਰਮੈਂਟ ਹੋ ਜਾਂਦੇ ਆ, ਉਹਨਾਂ ਨੂੰ 40,000, 45,000 ਜਾਂ 50,000 ਤੱਕ ਪੈਨਸ਼ਨ ਮਿਲਦੀ ਆ, ਪਰ ਦੁਬਾਰਾ ਭਰਤੀ ਕੀਤੇ ਜਾ ਰਹੇ ਨੇ। ਇਸ ਦਾ ਜਥੇਬੰਦੀ ਆ, ਅੰਗਰੇਜ਼ ਸਿੰਘ ਪ੍ਰਧਾਨ, ਮੀਤ ਪ੍ਰਧਾਨ ਗੁਰਮੀਤ ਸਿੰਘ, ਇਹ ਵਿਰੋਧ ਕਰਦੇ ਆ। ਪੀਐਸਪੀਸੀਐਲ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਪਹਿਲਾਂ ਹੀ ਠੇਕੇਦਾਰਾਂ ਦੇ ਕੋਲ 15 20 ਸਾਲ ਤੋਂ ਕੰਮ ਹੀ ਕੰਮ ਕਰਦੇ ਆ, ਪੀਐਸਪੀਸੀਐਲ ਅਤੇ ਪੀਐਸਟੀਸੀਐਲ ਦੇ ਵਿੱਚ ਉਹਨਾਂ ਦੀ ਤਨਖਾਹ ਵਿੱਚ ਵਾਧਾ ਕੀਤਾ ਜਾਵੇ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਪਰ ਜੋ ਰਿਟਾਇਰਮੈਂਟ ਹੋਏ ਮੁਲਾਜ਼ਮ ਰੱਖਿਆ ਜਾ ਰਿਹਾ ਹੈ, ਇਹਨਾਂ ਨੂੰ ਨਾ ਰੱਖਿਆ ਜਾਵੇ। ਅਸੀਂ ਡਟ ਕੇ ਵਿਰੋਧ ਕਰਦੇ ਹਾਂ। ਜੋ ਪੀਐਸਪੀਸੀਐਲ ਪਟਿਆਲੇ ਵੱਲੋਂ ਜੋ ਲੈਟਰ ਇਸ਼ੂ ਕੀਤਾ ਹੈ, ਉਹਨੂੰ ਰੱਖਣ ਵਾਸਤੇ ਅਸੀਂ ਉਹਦਾ ਡਟ ਕੇ ਵਿਰੋਧ।